ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਕੁਲਬੀਰ ਸਿੰਘ ਯੂਕੇ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਮੱਧ ਪ੍ਰਦੇਸ਼ ਜ਼ਿਲ੍ਹਾ ਬੜਵਾਨੀ ਪਿੰਡ ਉਮਟੀ ਦੇ ਗ੍ਰੰਥੀ ਸਿੰਘ ਭਾਈ ਤੇਜਪਾਲ ਸਿੰਘ ਦਾ ਘਰ ਬਣਾਉਣ ਵਾਸਤੇ ਦੋ ਲੱਖ ਦਸ ਹਜ਼ਾਰ ਰੁਪਏ ਦੀ ਸੇਵਾ ਕੀਤੀ ਗਈ ਹੈ, ਜਿਸ ਵਿੱਚ ਸੇਵਾ ਦੇ ਰਹੇ ਨੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਖਾਲਸਾ ਯੂਕੇ, ਭੈਣ ਸੁਖਜੀਤ ਕੌਰ ਯੂਕੇ, ਭੈਣ ਦਲਬੀਰ ਕੌਰ ਯੂਕੇ ਵੱਲੋਂ ਸੇਵਾ ਭੇਜੀ ਹੈ। ਸਤਿਗੁਰੂ ਜੀ ਭਾਈ ਸਾਹਿਬ ਤੇ ਭੈਣਾਂ ਦੀ ਚੜ੍ਹਦੀ ਕਲਾ ਕਰਨ ਜੀ। ਸੰਗਤਾਂ ਜੀ, ਆਪ ਜੀ ਦੇ ਸਹਿਯੋਗ ਨਾਲ ਹੀ ਇਹ Khalsa Sewa Trust ਬਟਾਲਾ ਦੀਆਂ ਸੇਵਾਵਾਂ ਚੱਲ ਰਹੀਆਂ ਹਨ। ਸੰਗਤ ਜੀ, ਤੁਹਾਡੇ ਸਹਿਯੋਗ ਦੀ ਲੋੜ ਹੈ। ਇਹ ਜਿਹੜਾ ਗਰੀਬ ਪਰਿਵਾਰ ਨੇ, ਇਹਨਾਂ ਦੀ ਮਦਦ ਹੋ ਰਹੀ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਮਕਾਨ ਦਾ ਕੰਮ ਚੱਲਦਾ ਪਿਆ। ਇਹ ਗੱਡੇ ਖੋਦ ਕੇ ਤਿਆਰ ਹੋ ਗਏ ਨੇ ਜੀ। ਭਾਈ ਸਾਹਿਬ, ਜਰਾ ਮਾੜਾ ਜਿਹਾ ਇੱਕ ਸਾਈਡ ਹੋ।
ਵਾਹਿਗੁਰੂ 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 ਵਾਹਿਗੁਰੂ
ਤੇ ਸੇਵਕ ਪਰਿਵਾਰ ਨੇ ਸਮਾਨ ਵੀ ਜੀ, ਇਹ ਆਪਣੇ ਗਿੱਟੀ ਤੇ ਪੱਥਰ ਤੇ ਕੁਝ ਇਹ ਆਪਣੇ ਤੇ ਸਰੀਆ ਪਏ ਨੇ ਜੀ। ਇਹ ਈਟ ਨੇ ਤੇ ਭਾਈ ਸਾਹਿਬ ਸੀਮੈਂਟ।
ਵਾਹਿਗੁਰੂ
ਇਹ ਸਾਰਾ ਮਕਾਨ ਬਣਾਉਣ ਵਾਸਤੇ ਜਿਹੜਾ ਸਮਾਨ ਨੇ,
ਵਾਹਿਗੁਰੂ
ਸਾਰਾ ਕੁਝ ਭਾਈ ਸਾਹਿਬ ਨੇ ਲਾ ਕੇ ਰੱਖ ਦਿੱਤਾ ਹੈ ਜੀ।
ਵਾਹਿਗੁਰੂ
ਤੇ ਤੁਸੀਂ ਦੇਖ ਸਕਦੇ ਹੋ ਮਕਾਨ ਦੇ ਅੰਦਰ, ਇਹਨੂੰ ਮਾੜਾ ਜਿਹਾ, ਇਹ ਸੀਮੈਂਟ ਪਈ ਨੇ ਜੀ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਕੁਲਬੀਰ ਸਿੰਘ ਤੇ Khalsa Sewa Trust ਬਟਾਲਾ ਦੀ ਸਾਰੀ ਸੰਗਤ ਨੂੰ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।